Punjab job help channel ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ Indian Navy skill tradesman online form 2025 ਦੇ ਜੋ ਆਏ ਨੇ, ਉਸ ਦੇ ਬਾਰੇ ਦੱਸਣ ਜਾ ਰਹੇ ਹਾਂ। ਇਸ ਵਿੱਚ ਅਗਰ ਕੁੱਲ ਪੋਸਟਾਂ ਦੀ ਗੱਲ ਕਰ ਲਈਏ ਤਾਂ 1266 ਵੈਕੰਸੀਆਂ ਆਈਆਂ ਨੇ, ਜਿਹੜੇ ਕਿ ਇਹ ਜੋ ਫਾਰਮ ਨੇ 6 ਅਗਸਤ 2025 ਨੂੰ ਆਏ ਨੇ। ਇਸ ਵਿੱਚ ਅਗਰ ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ ਤਾਂ ਆਈਟੀਆਈ ਤੇ 10ਵੀਂ ਪਾਸ ਹੋਣਾ ਤੁਹਾਡੇ ਕੋਲ ਜ਼ਰੂਰੀ ਆ। ਸਿਰਫ ਆਈਟੀਆਈ ਤੇ 10ਵੀਂ ਪਾਸ ਜੇਕਰ ਤੁਸੀਂ ਹੋ ਤਾਂ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ, ਜਿਸ ਵਿੱਚ ਕੋਈ ਵੀ ਐਪਲੀਕੇਸ਼ਨ ਫੀਸ ਨਹੀਂ ਰੱਖੀ ਗਈ ਹੈ। ਇਸ ਨੂੰ ਅਪਲਾਈ ਕਰਨ ਲਈ ਜੋ ਫਾਰਮ ਨੇ, ਇਹ 13 ਅਗਸਤ ਤੋਂ ਅਪਲਾਈ ਹੋਣੇ ਸਟਾਰਟ ਹੋਣੇ ਨੇ ਤੇ 2 ਸਤੰਬਰ 2025 ਤੱਕ ਇਹ ਫਾਰਮ ਅਪਲਾਈ ਹੋਣੇ ਨੇ। ਤੇ ਇਸ ਵਿੱਚ ਜੋ ਏਜ ਲਿਮਿਟ ਰੱਖੀ ਗਈ ਇਹਨਾਂ ਨੇ, 18 ਸਾਲ ਤੋਂ ਲੈ ਕੇ 25 ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ ਤੇ ਇਸ ਵਿੱਚ ਤੁਹਾਨੂੰ ਏਜ ਰਿਲੈਕਸੇਸ਼ਨ ਰੂਲਸ ਦੇ ਮੁਤਾਬਿਕ ਦਿੱਤੀ ਜਾਣੀ ਆ। ਅਗਰ ਇਸ ਵਿੱਚ ਸੈਲਰੀ ਦੀ ਗੱਲ ਕਰੀਏ ਤਾਂ 19,900 ਤੋਂ ਤੁਹਾਡੀ ਸੈਲਰੀ ਇਸ ਸਟਾਰਟ ਹੋ ਜਾਣੀ ਆ ਤੇ ਇਸ ਵਿੱਚ 63,200 ਤੱਕ ਜੋ ਸੈਲਰੀ ਇਹ ਰਹਿਣ ਵਾਲੀ ਆ। ਇਸ ਵਿੱਚ ਜਿਹੜੀ ਪੋਸਟ ਉਹ ਆਈ ਹੈ ਸਕਿਲਡ ਟ੍ਰੇਡਮੈਨ ਦੀ, ਜਿਹੜੀ ਕਿ 1266 ਵੈਕੰਸੀਆਂ ਆਈਆਂ ਨੇ। ਘਰ ਬੈਠੇ ਤੁਸੀਂ ਸਾਡੇ ਕੋਲ ਆਪਣੀ ਪੋਸਟ ਨੂੰ ਅਪਲਾਈ ਕਰਵਾ ਸਕਦੇ ਹੋ। ਘਰ ਬੈਠੇ ਰੋਜ਼ਾਨਾ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲੈਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ। ਤੇ ਤੁਸੀਂ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ। ਜੇਕਰ ਤੁਸੀਂ ਘਰ ਬੈਠੇ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦਾ ਕੰਮ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।